ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹਿ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਇ। ਓੰਗ ਰਾਖਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹਿ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ।
ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਏ। ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹਿ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਏ। ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ।
ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ। ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹਿ ਲਗ ਦੂਤੀ, ਦੁਸ਼ਮਨ ਕਉ ਚੋਰ ਚਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਏ। ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ।
ਜਹ ਲਗ ਲਾਗੇ ਤਾੜੀ ਤਹ ਲਗ ਦੂਤੀ, ਦੁਸ਼ਮਨ ਕਉ ਚੋਰ ਚਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਗੁਰੂ ਨਾਨਕ ਜੀ ਸਹਾਏ। ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹ ਲਗ ਦੂਤੀ, ਦੁਸ਼ਮਨ ਕਉ ਚੋਰ ਚਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਏ।
ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੁਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਇ। ਓੰਗ ਰਾਕਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੁਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ, ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਇ। ਓੰਗ ਰਾਖਣੀ ਝਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡੋਗਲੇ ਜਲੈ ਥਲੈ ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਬਲ ਕਰੈ ਭੈਰੋ ਕਰੈ ਉਲਟ ਵਾਹੂ ਸਿਰ ਪਰੈ। ਡਗੋਂ ਡਗਲੇ ਜਲੈ ਥਲੈ ਘਟੇ ਅਣ ਘਟੈ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੇ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ ਤਹ ਲਗ ਦੂਤੀ, ਦੁਸ਼ਮਨ ਕਉ ਚੋਰ ਸ਼ਿਕਾਰ ਕਉ ਬਜਰ ਕੀ ਕਿਵਾੜੀ। ਲੋਹੇ ਕਾ ਕੋਟ ਬਜਰ ਕੇ ਕਵਾੜ, ਤਾਹਾ ਲਾਗੀ ਬੈਠੀ ਪਿੰਡ ਪਗਨ, ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ।
ਮਾਰਨ ਹਾਰੇ ਕੇ ਹਾਥ ਕਲੰਕ, ਸੁਨੇਤ ਕੇ ਕਾਨ ਕਲੰਕ, ਦੇਖਤੇ ਕੀ ਆਂਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੱਡ ਜਾਏ, ਫਲਾਨੇ ਕਾ ਨਾਮ ਕਾ ਰਾਖਾ, ਗੁਰੂ ਨਾਨਕ ਜੀ ਸਹਾਇ। ਡਾਕਣੀ ਡਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦਿਸਦ ਕਰੈ, ਨਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਬਲ ਕਰੈ, ਭੈਰੋ ਕਰੈ, ਉਲਟ ਬਾਹੂ ਸਿਰ ਪਰੈ। ਡਗੋਂ ਡੁਗਲੇ ਜਲੈ ਥਲੈ, ਘਟੇ ਅਣ ਘਟੇ, ਸ੍ਰੀ ਗੁਰੂ ਨਾਨਕ ਜੀ ਰਖਿਆ ਕਰੈ। ਦਿਸਦ।